ਤੁਹਾਡੀ ਬੀਬੀ ਨੇ ਪਛਾਣ ਲਿਆ ਤੁਹਾਨੂੰ?
ਹਾਂ, ਪਛਾਣ ਲਿਆ, ਮੇਰੇ ਵਰਗੀ ਤੇ ਮੇਰੀ ਬੀਬੀ।
ਤੁਸੀਂ ਵੀ ਪਛਾਣ ਲਿਆ?
ਪਛਾਣ ਲਿਆ। ਉਹ ਨਾ ਇੱਥੇ ਮੇਰਾ ਇਹ ਲਸਣ।
ਹਾਂ, ਕੋਈ ਨਹੀਂ, ਕੋਈ ਨੀ। ਅੱਛਾ। ਅੱਛਾ, ਲਸਣ ਤੋਂ ਪਛਾਣ ਲਿਆ।
ਹਾਂ।
ਠੀਕ ਹੈ ਜੀ। ਅੱਛਾ, ਆਹ ਲਸਣ ਤੋਂ ਪਛਾਣ ਲਿਆ ਉਹਨਾਂ ਨੇ, ਹੈ?
ਹਾਂ।
ਅੱਛਾ, ਆਹ ਪਛਾਣ ਕਰ ਲਈ ਇੱਥੋਂ ਉਹਨਾਂ ਨੇ।
ਆਹ ਪਛਾਣ ਕਰ ਲਈ।
ਆ ਕੇ ਦੇਖਿਆ ਲਸਣ ਉਹਨਾਂ ਨੇ ਇਹ?
ਹਾਂ, ਦੇਖਿਆ।
ਯਕੀਨ ਤਾਂ ਹੀ ਬਣਨਾ ਸੀ, ਹੈ?
ਹਾਂ, ਫਿਰ ਆਹ ਮੱਥੇ ਮਾ ਕਾਲਸ ਉਹ ਲਾਇਆ ਤਾਂ ਵਾਂਗਾ।
ਅੱਛਾ।
ਐਸਾ ਕੁੜੀਆਂ ਨੇ ਪੱਟ ਦਿੱਤਾ, ਕਹਿੰਦੀ ਕਾਲਾ ਚੰਗਾ ਨਹੀਂ ਲੱਗਦਾ। ਆ ਮੌਕਾ ਹੀ ਬਣ ਗਿਆ।
ਅੱਛਾ। ਅੱਛਾ।
ਵਿਹੜੇ ਦੀ ਕੁੜੀਆਂ ਬਹੁਤ ਹੀ ਸਾਡੀਆਂ।
ਉਹਨਾਂ ਨੇ ਆਪਣਾ ਯਕੀਨ ਕਰਨ ਦੇ ਲਈ ਲਸਣ ਦੇਖਿਆ।
ਦੇਖਿਆ।
ਹਾਂ, ਤੇ ਬਹੁਤ ਰੋਈ ਹੋਣੀ ਬੀਬੀ ਤਾਂ ਤੁਹਾਡੀ?
ਬਹੁਤ ਗਿਰ ਗਈ, ਦਸਿੱਕੜ ਪੈ ਗਈ।
ਹੈਂ?
ਲੋਕਾਂ ਨੇ ਚੱਕੀ।